ਜਿਵੇਂ ਮੈਂ ਪ੍ਰਤਮ ਗੁੰਦਿਲ ਕਾਰਜਕਾਰੀ ਇੰਜੀਨੀਅਰ ਜਲ ਨਿਕਾਸ ਅੱਜ ਅਸੀਂ ਟਾਂਗਰੀ ਦੇ ਕੈਚਮੈਂਟ ਦੇ ਵਿੱਚ ਗਏ ਆ ਜਿੱਥੇ ਦੇਖਿਆ ਜਾ ਰਿਹਾ ਪਾਣੀ ਪਿਛੋਂ ਦੀ ਬਹੁਤ ਜ਼ਿਆਦਾ ਆ ਰਿਹਾ ਲੇਕਿਨ ਘਬਰਾਉਣ ਦੀ ਬਿਲਕੁਲ ਵੀ ਜ਼ਰੂਰਤ ਨਹੀਂ ਹੈ ਅਸੀਂ ਲੈਵਲ ਨੂੰ ਡੇਲੀ ਵਾਚ ਆਊਟ ਰੱਖ ਰਹੇ ਹਾਂ ਐਟ ਪ੍ਰੈਜ਼ੈਂਟ ਜਿਹੜਾ ਟਾਂਗਰੀ ਦਾ ਲੈਵਲ ਚੱਲ ਰਿਹਾ 11 ਫੁੱਟ 11.8 ਫੁੱਟ ਚੱਲ ਰਿਹਾ ਹੈਗਾ ਤੇ ਵਿਦਨ ਬੈਂਕਸ ਦੇ ਵਿੱਚ ਹੈ ਕਿਤੇ ਵੀ ਸਾਡੇ ਬੈਂਕਸ ਪਟਿਆਲਾ ਡਿਸਟ੍ਰਿਕਟ ਦੇ ਵਿੱਚ ਟਾਂਗਰੀ ਦੇ ਕਿਤੇ ਵੀ ਕੋਈ ਬਰੀਚਸ ਨਹੀਂ ਹੋਈ ਹੈ ਤੇ ਟਾਂਗਰੀ ਇਸ ਤੋਂ ਇਲਾਵਾ 3-4 ਫੁੱਟ ਫੋਰ ਸਸਟੇਨ ਕਰ ਸਕਦਾ ਹੈ ਪਿੱਛੋਂ ਜਿਹੜਾ ਪਾਣੀ ਆ ਰਿਹਾ ਉਹਨੂੰ ਵੀ ਅਸੀਂ ਮਾਨੀਟਰ ਕਰ ਰਹੇ ਹਾਂ ਤੇ ਇਹ ਅਪੀਲ ਕੀਤੀ ਜਾਂਦੀ ਹੈ ਵੀ ਅਫਵਾਹਾਂ ਤੋਂ ਦੂਰ ਰਹਿਣ ਬਰੀਚੇਸ ਪਟਿਆਲਾ ਜ਼ਿਲ੍ਹੇ ਦੇ ਵਿੱਚ ਟਾਂਗਰੀ ਦੇ ਵਿੱਚ ਤੇ ਖੱਗਰ ਦੇ ਵਿੱਚ ਕਿਤੇ ਵੀ ਨਹੀਂ ਹੋਈ ਕਾ ਗਰਦਾ ਪਾਣੀ ਕੱਲ ਸਰਾਲਾ ਦੇ ਵਿੱਚ ਦੇਖਣ ਵਿੱਚ ਆਇਆ ਸੀ ਜੋ ਹੁਣ ਘਟ ਚੁੱਕਿਆ ਉਹਦਾ ਇਫੈਕਟ ਰਾਤ ਨੂੰ ਜਿਹੜਾ ਹੈਗਾ ਦੇਵੀਗੜ੍ਹ ਵਾਲੀ ਸਾਈਡ ਦੇਖਣ ਨੂੰ ਮਿਲਿਆ ਸੀ ਉਹ ਵੀ ਹੁਣ ਅਗਲੇ 3-4 ਘੰਟਿਆਂ ਦੇ ਵਿੱਚ ਘਟਣਾ ਸ਼ੁਰੂ ਹੋ ਜਾਊਗਾ ਹੁਣ ਇਹਦਾ ਇਫੈਕਟ ਇਕੱਲਾ ਫਿਰ ਜਿਹੜਾ ਤੁਹਾਨੂੰ ਦਿਖੇਗਾ ਉਹ ਸਮਾਣਾ ਪਾਕਣਾ ਏਰੀਆ ਦੇ ਵਿੱਚ ਦਿਖੇਗਾ ਕਿਉਂਕਿ ਪਾਣੀ ਜਿਹੜਾ ਹੈਗਾ ਹਰਿਆਣੇ ਦੇ ਕੈਚਮੈਂਟ ਦੇ ਵਿੱਚ ਜਾ ਚੁੱਕਿਆ ਤੇ ਹਰਿਆਣੇ ਹਰਿਆਣੇ ਤੋਂ ਪਾਸ ਹੁੰਦਾ ਹੋਇਆ ਸਮਾਣਾ ਏਵੀ ਦੇ ਵਿੱਚ ਬਾਸ਼ਾਪੁਰ ਸੋਲੀ ਮਤੌਲੀ ਹਰਚੰਦਪੁਰਾ ਉਥੇ ਪਾਣੀ ਦਾ ਲੈਵਲ ਇਨਕਰੀਸ ਕਰ ਸਕਦਾ ਹੈ ਬਟ ਸਾਡੀ ਟੀਮ ਜਿਹੜੀ ਹੈਗੀ ਆ ਉਥੇ ਡੈਪਿਊਟਡ ਨੇ ਜੀਸੀਬੀਜ਼ ਤੇ ਈਸੀ ਬੈਗਸ ਮਿੱਟੀ ਦਾ ਪੂਰੇ ਤਰ੍ਹਾਂ ਪ੍ਰਬੰਧ ਹੈਗਾ ਤੇ ਸਾਡੀ ਟੀਮਸ ਔਨ ਦਾ ਗਰਾਉਂਡ ਹੈਗੀ ਆ ਕਿਸੇ ਨੂੰ ਵੀ ਕਿਸੇ ਤਰ੍ਹਾਂ ਦਾ ਪੈਨਿਕ ਕ੍ਰੀਏਟ ਕਰਨ ਦੀ ਬਿਲਕੁਲ ਜ਼ਰਤ ਨਹੀਂ ਹੈਗੀ ਹੈ ਸਾਡੇ ਲੈਵਲਸ ਪੂਰੀ ਤਰ੍ਹਾਂ ਮੋਨੀਟਰ ਕੀਤੇ ਜਾ ਰਹੇ ਆ ਬ੍ਰੀਚਸ ਬ੍ਰੀਚਸ ਕੋਈ ਵੀ ਨਹੀਂ ਪ੍ਰिडिक्ट ਹੋਈਆਂ ਨਾ ਹੀ ਕਿਤੇ ਬ੍ਰੀਚਸ ਦੀ ਸਾਨੂੰ ਇਨਫੋਰਮੇਸ਼ਨ ਮਿਲੀ ਸਫੀਸ਼ੀਐਂਟ ਮਸ਼ੀਨਰੀਜ਼ ਵੀ ਡਿਪਲੋਏ ਕੀਤੀ ਗਈ ਹੈ ਸੀ ਟਾਂਗਰੀ ਨਦੀ ਸਿਟੀ ਤੇ ਆਲਰੇਡੀ ਇੱਕ ਮਸ਼ੀਨ ਡਿਪਿਊਟ ਕੀਤੀ ਹੋਈ ਹੈ ਮੋਹਲਗੜ ਮਸ਼ੀਨ ਖੜੀ ਹੋਈ ਹੈ ਸ਼ੇਖੂਪੁਰ ਦਾਲਤੀ ਵਾਲਾ ਇੱਕ ਮਸ਼ੀਨ ਖੜੀ ਹੋਈ ਹੈ ਇਸ ਤੋਂ ਇਲਾਵਾ ਮਾੜੂ ਦੇ ਵਿੱਚ ਇੱਕ ਮਸ਼ੀਨ ਖੜੀ ਹੋਈ ਹੈ ਸਮਾਣਾ ਪਾਤਰਣਾ ਏਰੀਆ ਦੇ ਵਿੱਚ ਹਰਚੰਦਪੁਰਾ ਇੱਕ ਮਸ਼ੀਨ ਖੜੀ ਹੋਈ ਹੈ ਬਾਸ਼ਾਪੁਰ ਇੱਕ ਮਸ਼ੀਨ ਖੜੀਆਂ ਹੋਈਆਂ ਨੇ ਤੇ ਮਸ਼ੀਨ ਸਫਸ਼ਨ ਡਿਪਲੋਇਡ ਕੀਤੀਆਂ ਹੋਈਆਂ ਤੇ ਕਿਸੇ ਵੀ ਤਰ੍ਹਾਂ ਦਾ ਪੈਨਿਕ ਦੀ ਕੋਈ ਜ਼ਰੂਰਤ ਨਹੀਂ ਹੈਗੀ ਹੈ ਈਵਨ ਪਟਿਆਲਾ ਬੜੀ ਨਦੀ ਦੇ ਵਿੱਚ ਵੀ ਸਿਟੀ ਏਰੀਆ ਟੋਟਲੀ ਸੇਫ ਹੈ ਪਿੱਛੋਂ ਜਿਹੜਾ ਕੈਚਮੈਂਟ ਆ ਰਿਹਾ ਹੈ ਆ ਬਾਰਿਸ਼ ਦਾ ਪਾਣੀ ਹੈ ਉਹ ਸਿਰਫ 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 2 ਫੁੱਟ ਚੱਲ ਰਿਹਾ ਹੈ ਇਸ ਟਾਈਮ ਜਿਹੜਾ ਫਟੇਗੜ ਦੇ ਵਿੱਚ ਹੈ ਜਿਹੜਾ ਪਾਣੀ ਫੈਕਸ ਕਰੇਗਾ ਪਟਿਆਲੇ ਨੂੰ ਤੇ ਪਾਣੀ ਜਿਹੜਾ ਮੈਕਸਿਮਮ ਪਟਿਆਲਾ ਬੜੀ ਨਦੀ ਦੇ ਜਾ ਸਕਦਾ ਉਹ 2 ਤੋਂ 2.5 ਫੁੱਟ ਜਾ ਸਕਦਾ ਇਸ ਤੋਂ ਵੱਧ ਨਹੀਂ ਜਾ ਸਕਦਾ